ਅੱਜ ਪੰਜਾਬ ਦੀ ਉਹ ਸਥਿਤੀ ਬਣ ਗਈ ਆ ਜਿਹੜੀ ਕਿਸੇ ਵੇਲੇ ਅੱਤਵਾਦ ਦੇ ਦੌਰ ਦੇ ਵਿੱਚ ਸਥਿਤੀ ਸੀ ਉਦੋਂ ਗੋਲੀਆਂ ਚੱਲਦੀਆਂ ਸੀ ਇਹ ਬਦਲਾਵ ਵਾਲੀ ਸਰਕਾਰ ਨੇ ਬਦਲਾਅ ਇਹ ਲੈ ਕੇ ਆਂਦਾ ਕਿ ਗੋਲੀਆਂ ਦੀ ਜਗ੍ਹਾ ਤੇ ਬੰਬ ਚੱਲਣੇ ਸ਼ੁਰੂ ਹੋ ਗਏ ਨਾ ਸਾਡਾ ਕੋਈ ਪੁਲਿਸ ਸਟੇਸ਼ਨ ਸੁਰੱਖਿਤ ਨਾ ਸਾਡੇ ਧਾਰਮਿਕ ਸਥਾਨ ਸੁਰੱਖਿਤ ਆ ਉਹਨੋਂ ਪੋਲੀਟੀਕਲ ਪਾਰਟੀ ਜਿਹੜੀ ਹਿੰਦੁਸਤਾਨ ਤੇ ਰਾਜ ਕਰ ਲਈ ਜਿੰਨੇ ਹਮੇਸ਼ਾ ਭਾਈ ਚਾਰ ਕਿਸਾਨ ਦਾ ਨਾਰਾ ਦਿੱਤਾ ਪੰਜਾਬ ਦੇ ਵਿੱਚ ਜਿੰਨੇ ਮਰਜੀ ਵੀ ਹਾਲਾਤ ਖਰਾਬ ਰਹਾ ਆ ਬੀਜੇਪੀ ਵੱਲੋਂ ਇੱਕੋ ਹੀ ਆਵਾਜ਼ ਆਉਂਦੀ ਰਹੀ ਭਾਈ ਚਾਰ ਕਿਸਾਨ ਨੂੰ ਪੰਜਾਬ ਦੇ ਵਿੱਚ ਮਜ਼ਬੂਤ ਕਰਨਾ ਉਹਦੇ ਇੱਕ ਸਭ ਤੋਂ ਵੱਡੇ ਲੀਡਰ ਮਰੰજન ਕਾਲੀਆ ਜੀ ਜਿਹੜੇ ਦੋ ਵਾਰ ਕੈਬਨਿਟ ਮਿਸਟਰ ਹੈ ਪੰਜਾਬ ਦੇ ਪ੍ਰਧਾਨ ਰਹਿ ਉਹਨਾਂ ਦੇ ਘਰ ਦੇ ਉੱਤੇ ਉਸ ਜਗ੍ਹਾ ਦੇ ਉੱਤੇ ਹਮਲਾ ਹੋਣਾ ਜਿਹੜਾ ਜਲੰਧਰ ਦਾ ਇੱਕ ਪੌਸ਼ ਏਰੀਆ ਜਿੱਥੋਂ 100 ਮੀਟਰ ਸਿਰਫ ਪੁਲਿਸ ਸਟੇਸ਼ਨ ਆ ਸਾਰਿਆਂ ਦਾ ਅਖਬਾਰਾਂ ਦੇ ਹੈੱਡਕੁਆਰਟਰ ਉੱਥੇ ਆ ਉੱਥੇ ਬੰਬ ਬਲਾਸ ਕਰਕੇ ਤੇ ਜਿਹੜੇ ਦੋਸ਼ੀ ਆ ਉਹਨਾਂ ਦਾ ਉੱਥੋਂ ਫਰਾਰ ਹੋ ਜਾਣਾ ਜਿਹੜੀ ਪੰਜਾਬ ਦੀ ਕਾਨੂੰਨ ਵਿਵਸਥਾ ਵਾ ਉਸ ਨੂੰ ਉਜਾਗਰ ਕਰਦਾ ਠੀਕ ਸਰ ਜੀ ਆਕੀ ਦਾ ਪੁੱਤਰਾ ਸਾਡੇ ਕਿਸ਼ਨ ਪੁੱਤਰਾ ਸਾਡੇ ਜੀ ਇਹ ਪੰਜਾਬ ਦੇਖੋ ਪੰਜਾਬ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਆ ਗ੍ਰੈਵ ਭਾਗ ਆ ਮੁੱਖ ਮੰਤਰੀ ਭਗਵੰਤ ਮਾਨ ਕੋਲ ਆ ਉਹਨਾਂ ਦੀ ਜ਼ਿੰਮੇਵਾਰੀ ਵੈਸੇ ਤੇ ਉਹ ਸਰਕਾਰ ਦੇ ਮੁਖੀ ਆ ਮੁੱਖ ਮੰਤਰੀ ਆ ਪਰ ਫਿਰ ਵੀ ਜਿਹੜਾ ਗ੍ਰੈਵ ਭਾਗ ਆ ਉਹਨਾਂ ਦੇ ਕੋਲ ਆ ਇਹ ਸਭ ਤੋਂ ਵੱਡੀ ਜ਼ਿੰਮੇਵਾਰੀ ਉਹਨਾਂ ਦੀ ਮੰਦੀ ਆ ਉਹਨਾਂ ਨੂੰ ਇਹ ਤੇ ਸਪਸ਼ਟੀ ਕਰਨ ਦੇਣਾ ਹੈ ਇਹਦਾ ਸਪਸ਼ਟੀਕਰਨ ਨਮਨ ਰੋੜਾ ਜੀ ਦੇ ਰਿਹਾ ਨਾਲ ਬਰੀਫ ਕਰ ਰਿਹਾ ਕਿੰਨੇ ਵਜੇ ਕਿੰਨੇ ਮਿੰਟ ਤੇ ਲਾਰਸ ਸੁਸ਼ਨੋਈ ਨੇ ਗੱਲ ਕੀਤੀ ਕੀ ਦੇ ਨਾਲ ਇਹਦਾ ਮਤਲਬ ਵੀ ਉਹਨਾਂ ਨੂੰ ਪਤਾ ਸੀ ਸਾਰਾ ਕੁਝ ਜੇ ਉਹਨਾਂ ਨੇ ਇਹ ਸਾਰਾ 12 ਘੰਟਿਆਂ ਦੇ ਬਦ ਲੱਗ ਗਿਆ ਉਹਦੇ ਹਮਲੇ ਕਿਉਂ ਨਹੀਂ ਰੋਕ ਲੈ ਗਰਦਾਸਪੁਰ ਇੱਕ ਸਬ ਡਿਸਟ੍ਰਿਕਟ ਆ ਕਾਲੇ ਦੌਰ ਵੀ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਬਾਰੇ ਡਿਸਟ੍ਰਿਕਟ ਦਾ ਅਸੀਂ ਸਾਰੇ ਪੰਜਾਬ ਨੇ ਦਿੱਤੇ ਗਏ ਆ ਸਿਰਫ ਆਪ ਦੀ ਜਿਹੜੀ ਗੁੰਗਲੀ ਸਰਕਾਰ ਵਾਸਤੇ ਤਰਨੇ ਦਿੱਤੇ ਗਏ ਪੰਜਾਬ ਨਾ ਪੁਰਾਣਾ ਕਾਲਾ ਦੌਰ ਅਸੀਂ 15 ਸਾਲੇ ਦੌਰ ਚੋਂ ਗੁਜ਼ਰੇ ਉਹ ਨਾਂ ਤੱਕ ਦੇਖੇ ਜੇ ਘਰ ਵੀ ਦੇਖੋ ਸ਼ਾਬਦੀ ਸੋਹਿਆ ਨਾਮ ਦੀ ਦਾ ਉਹ ਨਾਮ ਹੱਤ ਤੋਂ ਵੱਡਾ ਫੇਲੀਅਰ ਜਿਹੜੇ ਸਾਡੇ ਮੁੱਖ ਮੰਤਰੀ ਜਿੰਨਾਂ ਕੋ ਗਾਇਬ ਭਾਗ ਉਹਨਾਂ ਦਾ ਦੂਸਰਾ ਸਾਡਾ ਜਿਹੜਾ ਪੁਲਿਸ ਅੰਟਾਲੀ ਜਾਂ ਸੁਪਾਗਾ ਜਿਹਦੇ ਹਰ ਤਿੰਨਾਂ ਦਾ 4 ਮਹੀਨੇ ਬਾਅਦ 3 ਮਹੀਨੇ ਬਾਅਦ ਕੋਈ ਅਫਸਰ ਟਿਕਣ ਨਹੀਂ ਦਿੰਦੇ ਜਿਹੜਾ ਅਫਸਰ ਹੁੰਦਾ ਉਹਦੀ ਬਦਲੀ ਕਰ ਦਿੰਦੇ ਆ ਇਹਦਾ ਸਾਰੇ ਸਾਰੀ ਜਿਹੜੀ ਜ਼ਿੰਮੇਵਾਰਾ ਪੰਜਾਬ ਸਰਕਾਰ ਦਾ